ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty ਚੈਨਲ ਤੇ ਸਾਰੀਆਂ ਭੈਣਾਂ ਦਾ। ਅੱਜ ਤੁਹਾਨੂੰ ਮੈਂ ਇੱਕ ਅੰਗੂਠੇ ਵਾਲੀ ਜਰਾਬ ਬਣਾਉਣੀ ਸਿਖਾਉਂਗੀ, ਅੱਡੀ ਵਾਲੀ। ਤੇ ਮੈਂ ਇਹ 5 ਇੰਚ ਇਹਦੀ ਉੱਪਰੋਂ ਲੱਤ ਲਈ ਆ। ਇਹ ਹੈਗੀ ਆ 5 ਤੋਂ 6 ਨੰਬਰ ਦੀ। ਦੇਖੀਏ, ਬਹੁਤ ਸੌਖੇ ਤਰੀਕੇ ਨਾਲ ਬਣਦੀ ਆ। ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਆ। ਤੇ ਆਪਾਂ ਨੇ 5 ਇੰਚ ਤਿਆਰ ਕਰ ਲਈ। ਹੁਣ ਆਪਾਂ ਅੱਡੀ ਕੱਢਾਂਗੇ। ਅੱਡੀ ਕੱਢਣੀ ਜਿਹੜੀ ਇਹ ਲਏ ਨੇ ਮੈਂ, ਇਹ 22 ਕੁੰਡੇ ਆਪਾਂ ਇੱਧਰ ਰੱਖਾਂਗੇ, 22 ਇੱਧਰ ਰੱਖਾਂਗੇ। ਆਪਾਂ ਨੇ ਇਹ ਅੱਧੋ ਅੱਧੀ ਕਰਨਾ। ਪਹਿਲਾਂ 22 ਕੁੰਡੇ ਬੁਣੂਗੀ। 1 2 3 4 5 6 7 8 9 10 11 12 13 14 15 16 17 18 19 20 21 22, 22 ਹੋ ਗਏ ਆਪਣੇ ਇਹ। ਇਹਨਾਂ ਦਾ ਹੁਣ ਆਪਾਂ ਕੀ ਕਰਨਾ, ਇਹ ਜਿਹੜੇ ਦੋ ਕੁੰਡੇ ਨੇ ਆਏ, ਇਹ ਆਪਾਂ ਇੱਧਰ ਹੀ ਲਵਾਂਗੇ, ਕਿਉਂ ਇਹ ਆਪਾਂ ਇੱਧਰਲੀ ਸਾਈਡ ਤੋਂ ਹੀ ਘਟਾਵਾਂਗੇ। ਆਹ ਦੇਖੀਏ, ਦੋ ਰਹਿੰਦਿਆਂ ਤੋਂ ਹੀ ਆਪਾਂ ਦੋ ਦਾ ਇੱਕ ਕਰਾਂਗੇ। ਇੱਥੋਂ ਵਾਪਸ ਇਹ ਆਪਾਂ 22 ਕੁੰਡਿਆਂ ਚੋਂ ਆਪਾਂ ਅੱਧ ਕਰਨਾ, ਓਨਾ ਚਿਰ ਆਪਾਂ ਘਟਾਵਾਂਗੇ। ਦੇਖੀਏ, ਇੱਧਰੋਂ ਹੁਣ ਆਪਾਂ ਦੋ ਦਾ ਇੱਕ ਕਰਾਂਗੇ। ਆਪਾਂ ਨੇ 11 ਕੁੰਡੇ ਜਿੰਨਾ ਚਿਰ ਰਹਿੰਦੇ ਨਹੀਂ, ਆਪਾਂ ਓਨਾ ਚਿਰ ਬੁਣਾਂਗੇ, ਇਹਨੂੰ ਘਟਾਵਾਂਗੇ। ਆ ਦੇਖੀਏ, ਦੋ ਰਹਿ ਗਏ, ਦੋ ਦਾ ਇੱਕ ਕਰਾਂਗੇ।
ਇਧਰੋਂ ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਇਹ ਕੁੰਡਾ ਪਲਟਾ ਕੇ ਆਪਾਂ ਥੋੜ੍ਹਾ ਸਿੱਧਾ ਕਰਾਂਗੇ ਇਹਨੂੰ। ਦੋ ਰਹਿ ਗਏ, ਫਿਰ ਆਪਾਂ ਇਹਨਾਂ ਨੂੰ ਦੋ ਦਾ ਇੱਕ ਕਰਾਂਗੇ। ਇਹ ਜਿੰਨਾ ਚਿਰ ਆਪਣੇ ਅੱਧੇ ਕੁੰਡੇ ਨਹੀਂ ਰਹਿੰਦੇ, ਓਨਾ ਚਿਰ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਵਾਂਗੇ। ਬਹੁਤ ਸੌਖੇ ਤਰੀਕੇ ਨਾਲ ਇਹ ਬੁਣ ਹੁੰਦੀ ਆ। ਇਹ ਆਪਣੀ ਬਣ ਗਈ। ਹੁਣ ਆਪਾਂ ਸਿੱਧੀਆਂ ਸਲਾਈਆਂ ਪਾਵਾਂਗੇ। ਇਹ ਆਪਾਂ ਹੁਣ ਆਹ ਹਿੱਸਾ ਆਹ ਬੁਣਾਂਗੇ। ਇਹ ਇੱਥੇ ਤੱਕ ਬੁਣ ਕੇ ਜਾਂ ਅੰਗੂਠੇ ਕੱਢਾਂਗੇ, ਫੇਰ ਤੁਹਾਨੂੰ ਦੱਸੂੰਗੀ। ਦੇਖੀਏ, ਆਪਣੀ ਇੰਨੀ ਬੁਣ ਕੇ ਹੋ ਗਈ ਤਿਆਰ, ਇਹ ਅੰਗੂਠਿਆਂ ਤੱਕ ਚਲੇ ਗਈ। ਤੇ ਹੁਣ ਆਪਾਂ ਇਹਨੂੰ ਕਹਿੰਦਾ ਕੀ ਕਰਾਂਗੇ, ਅੰਗੂਠੇ ਕੱਢਾਂਗੇ ਇਹਨਾਂ ਦੇ। ਇਹ ਆਪਾਂ ਦੋ ਹਿੱਸਿਆਂ 'ਚ ਕੁੰਡੇ ਕਰਨੇ ਨੇ। ਇਹ ਆਪਾਂ 22 22 ਕੁੰਡੇ ਕਰਾਂਗੇ।
22 ਕੁੰਡੇ ਆਪਣੇ ਹੋ ਗਏ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਐਦਾਂ ਦੂਹਰਾ ਕਰ ਲੈਣਾ। ਕੁੰਡੇ ਦੋਏ ਸਲਾਈਆਂ 'ਚ ਹੋਣਗੇ ਆਪਣੇ। ਇੱਕ ਸਲਾਈ ਆਪਾਂ ਹੋਰ ਲਵਾਂਗੇ। ਇਹਦੇ ਵਿੱਚ ਆਪਾਂ ਕੀ ਕਰਨਾ, ਦੋਨਾਂ ਸਾਈਡਾਂ ਦੇ ਕੁੰਡੇ ਆਪਾਂ ਇਹ ਸਲਾਈ 'ਚ ਲਾਉਣੇ ਨੇ, ਇੱਕ ਉੱਧਰੋਂ ਇੱਕ ਇੱਧਰੋਂ। ਇੱਕ ਇੱਕ ਕਰਕੇ ਆਪਾਂ ਸਾਰੇ ਕੁੰਡੇ ਉਤਾਰ ਲਵਾਂਗੇ ਇਹ 'ਚ। ਕੁੰਡੇ ਆਪਣੇ ਸਾਰੇ ਹੋ ਗਏ ਇਹ 'ਚ। ਹੁਣ ਕੀ ਕਰਾਂਗੇ, ਆਪਣਾ ਧਾਗਾ ਇੱਧਰ ਆਪਾਂ ਹੁਣ ਇਹ ਧਾਗੇ ਤੁੱਕਰ ਦੂਈ ਸਲਾਈ 'ਚ ਪਾ ਕੇ ਇੱਧਰ ਲੈ ਕੇ ਆਵਾਂਗੇ। ਇੱਕ ਇਹਦਾ ਆਪਾਂ ਧਿਆਨ ਇਹ ਰੱਖਣਾ ਵੀ ਜਿਹੜਾ ਆਪਾਂ ਨੇ ਆਹ ਅੰਗੂਠਾ ਕੱਢਣਾ ਨਾ, ਇਹ ਦੇਖਣਾ ਆਪਾਂ ਨੇ ਰੱਖ ਕੇ ਆਏ। ਪੁੱਠੀ ਸਾਈਡ ਆ ਇਹ, ਇਹਨੂੰ ਵੀ ਆਪਾਂ ਪੁੱਠੀ ਕਰ ਲਾਂਗੇ। ਇਹਦਾ ਇੱਧਰ ਆ, ਇਹਦਾ ਆਪਾਂ ਇੱਧਰ ਕੱਢਾਂਗੇ। ਦੇਖੀਏ, ਇੱਧਰ ਕੱਢਾਂਗੇ ਆਪਾਂ ਇਹਦਾ ਅੰਗੂਠਾ। ਆਪਾਂ ਨੇ ਕੀ ਕਰਨਾ ਹੁਣ, ਆਹ ਕੁੰਡਾ ਬੁਣਿਆ ਹੋਇਆ ਆਹ ਦੇਖੀਏ, ਆਹ ਕੁੰਡਾ ਹੈਗਾ ਇੱਧਰਲੀ ਸਾਈਡ ਵਾਲਾ ਜਿਹੜਾ, ਆ ਦੇਖੀਏ, ਆਹ ਕੁੰਡਾ ਆਪਾਂ ਉਤਾਰਾਂਗੇ, ਬੁਣਿਆ ਹੋਇਆ, ਇਹਨੂੰ ਆਪਾਂ ਬੁਣਾਂਗੇ। ਉਹ ਦੇਖੀਏ, ਜਿਹੜਾ ਆਹ ਕੁੰਡਾ ਹੈ, ਇਹ ਧਿਆਨ ਆਪਾਂ ਨੂੰ ਇੰਨਾ ਰੱਖਣਾ ਪੈਣਾ, ਇਹ ਕੁੰਡਾ ਦੇਖ ਕੇ ਪਾਉਣਾ, ਨਹੀਂ ਤਾਂ ਆਪਣੀ ਵਿੱਚ ਇਹਦੇ ਨਾਲ ਜੁੜ ਜਾਣਾ। ਦੇਖੀਏ, ਆਹ ਕੁੰਡਾ ਆਪਾਂ ਉਤਾਰਾਂਗੇ, ਜਿਹੜਾ ਇੱਧਰਲੀ ਸਾਈਡ ਵਾਲਾ ਕੁੰਡਾ ਇਹ ਆਪਾਂ ਬੁਣਾਂਗੇ। ਆਹ ਦੇਖੀਏ, ਆਹ ਉਤਾਰਾਂਗੇ ਤੇ ਆਹ ਆਪਾਂ ਬੁਣਾਂਗੇ। ਇਹਨੂੰ ਉਤਾਰਾਂਗੇ, ਇਹਨੂੰ ਆਪਾਂ ਬੁਣਾਂਗੇ। ਇਹਦਾ ਧਿਆਨ ਆਪਾਂ ਨੂੰ ਪੂਰਾ ਰੱਖਣਾ ਪੈਣਾ, ਇੱਕ ਵੀ ਕੁੰਡਾ ਜੇ ਵਿੱਚ ਜਾਂ ਉਧਰ ਉਧਰ ਹੋ ਗਿਆ, ਇਹਨੇ ਨਾਲ ਟਾਂਕਾ ਫਿੱਟ ਹੋ ਜਾਣਾ ਇਹਦਾ, ਟਾਂਕਾ ਜੁੜ ਜਾਣਾ ਨਾਲ, ਫਿਰ ਆਪਣੀ ਜਰਾਬ ਕਿਸੇ ਕੰਮ ਦੀ ਨਹੀਂ ਰਹਿਣੀ। ਇਹ ਬਹੁਤ ਧਿਆਨ ਨਾਲ ਆਪਾਂ ਨੂੰ ਕੁੰਡਾ ਦੇਖ ਦੇਖ ਕੇ ਬੁਣਨਾ ਪੈਣਾ। ਇਸੇ ਤਰ੍ਹਾਂ ਆਪਾਂ ਦੋ ਸਲਾਈਆਂ ਪਾਵਾਂਗੇ। ਦੇਖੀਏ, ਹੁਣ ਆ ਗਏ ਆਪਾਂ ਇੱਧਰਲੀ ਸਲਾਈ। ਇਹ ਕੀ ਕਰਨਾ, ਆਹ ਕੁੰਡਾ ਆਪਣਾ ਦੂਈ ਸਾਈਡ ਦਾ, ਇਹਨੂੰ ਕੱਢਾਂਗੇ ਬੁਣਿਆ ਹੋਇਆ। ਆਹ ਕੁੰਡਾ ਆਪਾਂ ਬੁਣਾਂਗੇ, ਆਹ ਲਾਹਾਂਗੇ। ਅੰਗੂਠਾ ਆਪਣਾ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਕ ਇੱਕ ਕਰਕੇ ਹੁਣ ਆਪਾਂ ਤਿੰਨ ਕੁੰਡੇ ਪਾਵਾਂਗੇ, ਤਿੰਨ ਕੁੰਡੇ ਪਾਵਾਂਗੇ, ਘਟਾ ਦੇਣੇ ਤਿੰਨ ਪਾ ਕੇ। ਤਿੰਨੇ ਕੁੰਡੇ ਇੱਧਰੋਂ ਘਟਾਉਣੇ ਨੇ, ਤਿੰਨ ਤਿੰਨ ਕਰਕੇ ਆਪਾਂ ਇੱਧਰੋਂ ਘਟਾਉਣੇ ਨੇ। ਆ ਦੇਖੀਏ, ਤਿੰਨ ਕੁੰਡੇ ਪਾਵਾਂਗੇ, ਤਿੰਨ ਦਾ ਇੱਕ ਕਰਾਂਗੇ, ਉੱਕਣੇ ਫੇਰ ਕੱਢਾਂਗੇ, ਬੁਣਾਂਗੇ।
ਤਿੰਨ ਫਿਰ ਇੱਧਰੋਂ ਲਵਾਂਗੇ। ਤਿੰਨ ਇੱਧਰੋਂ ਲਵਾਂਗੇ। ਬਚ ਗਏ ਆਪਣੇ ਚਾਰ ਕੁੰਡੇ। ਚਾਰਾਂ ਦਾ ਆਪਾਂ ਇੱਕ ਕਰਾਂਗੇ। ਦੇਖੀਏ, ਅੰਗੂਠਾ ਬਣ ਗਿਆ। ਹੁਣ ਆਪਾਂ ਆ ਗਏ ਉਂਗਲੀਆਂ ਕਿੰਨੀ ਦੇ। ਇਹਨੂੰ ਕੀ ਕਰਾਂਗੇ ਆਪਾਂ? ਇੱਥੇ ਧਾਗਾ ਉਰੋਂ ਲਵਾਂਗੇ ਆਪਾਂ, ਫਿਰ ਇੱਥੇ ਨਹੀਂ ਥੋੜ੍ਹਾ ਜਿਹਾ ਉਹ ਹੋ ਜਾਂਦਾ ਸਿਲਾਈ ਕਰਕੇ ਖੁੱਲ੍ਹਾ ਜਿਹਾ ਕੁੰਡਾ।
ਲੈ ਕੇ ਆਪਾਂ ਥੋੜ੍ਹੀ ਜਿਹੀ ਗੱਠ ਲਾ ਦਾਂਗੇ ਉਰੇ। ਇੱਥੇ ਫਿਰ ਆਪਣੀ ਜਾਲੀ ਜਿਹੀ ਨਹੀਂ ਬਣੂਗੀ। ਆਹ ਦੇਖੀਏ, ਇਸੇ ਤਰ੍ਹਾਂ ਜਿਵੇਂ ਆਪਾਂ ਅੰਗੂਠਾ ਬੁਣਿਆ, ਉਸੇ ਤਰ੍ਹਾਂ ਆਪਾਂ ਫੇਰ ਇਹਨੂੰ ਉੱਕਣੇ ਇੱਕ ਕੱਢਾਂਗੇ। ਆਹ ਦੇਖੀਏ, ਇੱਕ ਬੁਣਾਂਗੇ। ਦੇਖੀਏ, ਆਪਾਂ ਨੇ ਜਦ ਨਾ ਅੰਗੂਠੇ ਤੱਕਰ, ਅੱਧ ਤੱਕਰ ਨਹੀਂ ਆਉਂਦਾ ਇੰਨਾ, ਆਪਾਂ ਨੇ ਫੇਰ ਕਾਟ ਪਾਉਣੀ ਅੱਧੀ। ਜਦ ਜਿਹੜੀ ਛੋਟੀ ਚੀਚੀ ਆਪਣੀ ਉਂਗਲੀ, ਉਹਦੇ ਤੱਕਰ ਪਹਿਲਾਂ ਆਪਾਂ ਇਹਨੂੰ ਬੁਣਨਾ, ਫੇਰ ਇਹਦੀ ਬਾਅਦ ਚ। ਦੇਖੀਏ, ਚੀਚੀ ਤੱਕਰ ਆਪਣਾ ਬੁਣਿਆ ਗਿਆ ਤੇ ਹੁਣ ਇਹ ਅੰਗੂਠੇ ਦੇ ਅੱਧ 'ਚ ਆ ਗਿਆ। ਅੱਧ 'ਚ ਆ ਕੇ ਹੁਣ ਆਪਾਂ ਇਹਦੀ ਕਾਟ ਪਾਵਾਂਗੇ ਇੱਧਰੋਂ। ਹੁਣ ਜਿਵੇਂ ਆਪਾਂ ਨੇ ਅੰਗੂਠੇ ਦੀ ਪਾਈ ਆ ਤਿੰਨ ਤਿੰਨ ਕੁੰਡੇ, ਤਿੰਨ ਤਿੰਨ ਕੁੰਡੇ ਪਾ ਕੇ ਘਟਾਵਾਂਗੇ ਆਪਾਂ, ਤਿੰਨ ਦਾ ਇੱਕ ਕਰਾਂਗੇ। ਆਹ ਦੇਖੀਏ, ਬਾਕੀ ਕੁੰਡੇ ਆਪਾਂ ਬੁਣਾਂਗੇ ਉੱਕਣੇ। ਇੱਧਰੋਂ ਆਪਾਂ ਇੱਕਣੇ ਬੁਣਨਾ, ਇੱਕ ਕੱਢਣਾ, ਇੱਕ ਬੁਣਨਾ।
ਤਿੰਨੇ ਆਪਾਂ ਫੇਰ ਘਟਾਵਾਂਗੇ ਇੱਧਰੋਂ। ਕੋਈ ਔਖਾ ਨਹੀਂ ਲੱਗਦਾ, ਬੁਣਨੀ ਬਹੁਤ ਸੌਖੀ ਲੱਗਦੀ ਆ। ਫੇਰ ਤਿੰਨ ਘਟਾਵਾਂਗੇ ਆਪਾਂ। ਬੁਣਨਾ ਇਹ ਸਾਰੇ ਉਲਟੀ ਉਲਟੀ ਸਿਲਾਈ ਓ ਆ, ਪਰ ਇਹਦਾ ਇੱਕ ਇੰਨਾ ਕੁ ਧਿਆਨ ਆ ਬਸ ਵੀ ਕੁੰਡਾ ਦੇਖ ਕੇ ਆਪਾਂ ਨੂੰ ਪਾਉਣਾ ਪੈਂਦਾ। ਥੋੜ੍ਹਾ ਜਿਹਾ ਕੁੰਡੇ ਦਾ ਧਿਆਨ ਰੱਖਣਾ ਪੈਂਦਾ ਵੀ ਅੰਦਰਲਾ ਕੁੰਡਾ ਜਿਹੜਾ ਉਹ ਇਹਦੇ ਨਾਲ ਨਾ ਅਟੈਚ ਹੋ ਜਾਵੇ, ਨਹੀਂ ਬੁਣਨਾ ਸਾਰਾ ਹੀ ਇੱਕਣੇ ਆ, ਸਿੱਧਾ ਹੀ ਉਲਟਾ ਹੀ। ਤਿੰਨ ਫੇਰ ਘਟਾਵਾਂਗੇ। ਇਹ ਆਪਣੇ ਸਾਰੇ ਘਟ ਗਏ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਬੰਦ ਕਰਾਂਗੇ ਜਿਹੜੇ ਕੁੰਡੇ ਰਹਿ ਗਏ। ਤਿੰਨ ਤਿੰਨ ਕੁੰਡੇ ਪਾ ਕੇ ਆਪਾਂ ਜੁਰਾਬ ਆਪਣੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਇਹਨੂੰ ਹੁਣ ਆਪਾਂ ਸਿਲਾਈ ਲਾਵਾਂਗੇ। ਸਿਲਾਈ ਲਾਵਾਂਗੇ ਇਹਨੂੰ ਆਪਾਂ ਹੁਣ। ਇਹ ਉੱਪਰੋਂ ਲਏ ਸੀਗੇ ਮੈਂ 44 ਕੁੰਡੇ ਤੇ ਦੋ ਮੂਹਰੇ ਨੂੰ, ਦੋ ਪਿੱਛੇ ਨੂੰ ਮੈਂ ਕਰਿਆ ਸੀ ਬਾਰਡਰ, ਡਿਜ਼ਾਈਨ ਵਾਲੇ ਕੁੰਡੇ ਪਾਏ। 6 ਨੰਬਰ ਦੇ, 5 ਨੰਬਰ ਦੇ ਐਨ ਪੈਰ 'ਚ ਫਿੱਟ ਆਊਗੀ ਤੇ ਉੱਨ ਬਰੀਕ ਸੀਗੀ। ਇਹ ਪੈਰ ਦੇ ਵਿੱਚ ਨਾ ਜੇ ਜ਼ਿਆਦਾ ਕੁੰਡੇ ਲੈ ਲੈਂਦੇ ਆਪਾਂ, ਮੈਂ ਸਿਲਾਈ ਵੀ ਇਹ 11 ਨੰਬਰ ਦੀ ਲਈ ਆ, ਉੱਨ ਬਰੀਕ ਕਰਕੇ। ਹੁਣ ਸਿਲਾਈ ਲਾ ਕੇ ਤੁਹਾਨੂੰ ਦਿਖਾਉਣੀ ਆ। ਮੇਰਾ ਦੱਸਣ ਦਾ ਕਿਹੋ ਜਿਹਾ ਲੱਗਿਆ ਤੁਹਾਨੂੰ ਤਰੀਕਾ? ਜੇ ਵਧੀਆ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।